ਬੀਤੇ ਕੁਝ ਦਿਨਾਂ ਵਿੱਚ ਪੰਜਾਬ ਵਿੱਚ ਆਏ ਹੜ੍ਹਾਂ ਦੌਰਾਨ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਤੇ ਟੁੱਟਿਆ ਤੁਸੀਂ ਬੰਨ੍ਹ ਅਤੇ ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਪਏ ਡੂੰਘੇ ਡੂਮਾਂ ਨੂੰ ਭਰਨ ਲਈ ਡੇਰਾ ਸਤਸੰਗ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜ਼ਿਲ੍ਹਾ ਗੁਰਦਾਸਪੁਰ ਦੀਆਂ ਰਾਧਾ ਸੁਆਮੀ ਡੇਰਾ ਬਿਆਸ ਦੀਆਂ ਸੰਗਤਾਂ ਵੱਲੋਂ ਸੇਵਾ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੇਵਾ ਕਰਨ ਵਾਲੇ ਸੇਵਾਦਾਰਾਂ ਨੇ ਦੱਸਿਆ ਕਿ ਪਿਛਲੇ ਦਿਨੀ ਆਏ ਹੜ੍ਹਾਂ ਦੇ ਦੌਰਾਨ ਜ਼ਿਲ੍ਹਾ ਗੁਰਦਾਸਪੁਰ ਵਿੱਚ ਵੱਖ-ਵੱਖ ਥਾਵਾਂ ਤੇ ਟੁੱਟੇ ਤੁਸੀਂ ਬੰਨਾਂ ਕਾਰਨ ਫਸਲਾਂ ਤੇ ਲੋਕਾਂ ਦੇ ਘਰਾਂ ਦੇ ਹੋਏ ਨੁਕਸਾਨ ਸੰਬੰਧੀ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਪਿਛਲੇ ਦਿਨੀ ਜ਼ਿਲ੍ਹਾ ਗੁਰਦਾਸਪੁਰ ਵਿੱਚ ਉਚੇਚੇ ਤੌਰ ਤੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਸੀ ਅਤੇ ਉਹਨਾਂ ਵੱਲੋਂ ਸੰਗਤਾਂ ਨੂੰ ਤੁਸੀਂ ਬੰਨ ਬਣਵਾਉਣ ਦੀ ਸੇਵਾ ਸ਼ੁਰੂ ਕਰਨ ਲਈ ਕਿਹਾ ਗਿਆ ਸੀ, ਜਿਸ ਦੇ ਤਹਿਤ ਹੀ ਡੇਰਾ ਬਾਬਾ ਨਾਨਕ ਦੀ ਕੌਮਾਂਤਰੀ ਸਰਹੱਦ ਨੇੜੇ ਪਏ ਪਾੜ ਅਤੇ ਖੇਤਾਂ ਵਿੱਚ ਇਕੱਠੀ ਹੋਈ ਰੇਤ ਅਤੇ ਮਿੱਟੀ ਨੂੰ ਪੱਧਰਾ ਕਰਨ ਲਈ ਪੈਂਤੀ ਦੇ ਕਰੀਬ ਟਰੈਕਟਰ ਸਮੇਤ ਸੈਂਕੜੇ ਸੰਗਤਾਂ ਵੱਲੋਂ ਸੇਵਾ ਦਾ ਆਗਾਜ਼ ਕਰ ਦਿੱਤਾ ਗਿਆ ਹੈ। ਸੇਵਾਦਾਰਾਂ ਨੇ ਦੱਸਿਆ ਕਿ ਰਾਧਾ ਸੁਆਮੀ ਸਤਸੰਗ ਬਿਆਸ ਦੇ ਵੱਲੋਂ ਜ਼ਿਲ੍ਹੇ ਭਰ ਵਿੱਚ ਜਿੱਥੇ ਪਿਛਲੇ ਦਿਨਾਂ ਤੋਂ ਲੰਗਰ ਲਗਾਏ ਜਾ ਰਹੇ ਹਨ, ਉੱਥੇ ਹੀ ਤੁਸੀਂ ਬੰਨ ਬਣਾਉਣ ਤੋਂ ਇਲਾਵਾ ਜ਼ਮੀਨਾਂ ਨੂੰ ਪੱਧਰਾ ਕਰਨ ਤੋਂ ਇਲਾਵਾ ਹੋਰ ਵੀ ਸੇਵਾਵਾਂ ਕੀਤੀਆਂ ਜਾ ਰਹੀਆਂ ਹਨ।
ਇਹ ਇਹ ਜੀ ਕੋਰੀਡੋਰ ਲਾਗੇ ਅਸੀਂ ਬੰਨ੍ਹ ਟੁੱਟਿਆ ਸੀਗਾ ਜਿੱਥੇ ਡੇਰਾ ਬਾਬਾ ਨਾਨਕ ਕੋਰੀਡੋਰ ਲਾਗੇ, ਇੱਥੇ ਸਾਨੂੰ ਪਤਾ ਲੱਗਿਆ ਕਿ ਬੰਨ੍ਹ ਦੀ ਸ- ਅ, ਟੁੱਟਿਆ ਤੇ ਇਹਦੀ ਸੇਵਾ ਦੀ ਜ਼ਰੂਰਤ ਆ ਇੱਥੇ। ਤੇ ਸਾਨੂੰ ਬਾਬਾ ਜੀ ਰਾਧਾ ਸੁਆਮੀ ਬਿਆਸ ਵੱਲੋਂ ਸਾਡੀ ਸੰਗਤ ਨੂੰ ਸਾਰੀ ਨੂੰ ਹੁਕਮ ਹੈ ਕਿ ਜਿੱਥੇ ਕਿਤੇ ਵੀ ਹੜ੍ਹਾਂ ਦੌਰਾਨ ਆਮ ਲੋਕਾਂ ਦਾ ਨੁਕਸਾਨ ਹੋਇਆ, ਉੱਥੇ ਸ- ਜਿਸ ਤਰ੍ਹਾਂ ਦੀ ਵੀ ਸੇਵਾ ਦੀ ਜ਼ਰੂਰਤ ਆ, ਉਹ ਸੰਗਤ ਸੇਵਾ ਕਰੇ। ਤੇ ਇਹਦੇ ਸੰਬੰਧ 'ਚ ਹੀ ਸਾਨੂੰ ਸਾਡਾ ਜਥਾ ਜ- ਜਿਹੜਾ ਟਰੈਕਟਰ ਟਰਾਲੀਆਂ ਸੰਗਤ ਕੋਲ ਹੈਗੀਆਂ, ਜਿਨ੍ਹਾਂ ਕੋਲ ਟਰੈਕਟਰ ਨੇ, ਉਹਨਾਂ ਨੇ ਫੈਸਲਾ ਕੀਤਾ ਕਿ ਬਾਬਾ ਜੀ ਦੇ ਹੁਕਮਾਂ ਅਨੁਸਾਰ ਵੀ ਡੇਰਾ ਬਾਬਾ ਨਾਨਕ ਦੇ ਹਲਕੇ 'ਚ ਬੰਨ੍ਹ ਟੁੱਟਿਆ ਜਿੱਥੇ, ਉੱਥੇ ਪੈਲੀਆਂ 'ਚ ਬਹੁਤ ਰੇਤ ਪਈ ਆ ਤੇ ਜ਼ਿਮੀਂਦਾਰਾਂ ਦਾ ਜਿਹੜੀ ਆ ਉਹ ਬਹੁਤ ਨੁਕਸਾਨ ਹੋਇਆ। ਤੇ ਸਾਡੀ ਸੰਗਤ ਨੇ ਫੈਸਲਾ ਕੀਤਾ ਕਿ ਜਿਹੜਾ ਇੱਥੇ ਬੰਨ੍ਹ ਟੁੱਟਿਆ, ਇਹਦੀ ਇਹ ਬੰਨ੍ਹਣ ਵਾਸਤੇ ਮਿੱਟੀ ਦੀ ਜ਼ਰੂਰਤ ਆ ਤੇ ਪੈਲੀਆਂ ਨੂੰ ਸਾਫ਼ ਕਰਨਾ ਵੀ ਬੜਾ ਜ਼ਰੂਰੀ ਆ। ਤੇ ਉਹਦੇ ਕਰਕੇ ਅਸੀਂ ਵੱਡੀ ਗਿਣਤੀ 'ਚ ਟਰੈਕਟਰ ਕਰਾਹ ਲੈ ਕੇ ਆਏ ਆ ਇੱਥੇ ਤੇ ਬੰਨ੍ਹ ਨੂੰ ਪੂਰ ਰਹੇ ਆ, ਪੈਲੀਆਂ ਨੂੰ ਵੀ ਪੱਧਰਾ ਕਰ ਰਹੇ ਆ ਨਾਲ ਨਾਲ। ਠੀਕ ਹੈ ਜੀ। ਕਿੰਨੇ ਦਿਨ ਤੱਕ ਸੇਵਾ ਚੱਲੇਗੀ? ਇਹ ਸੇਵਾ ਅ, ਜਿੰਨੀ ਡੇਰੇ ਬੰਨ੍ਹ ਦਾ ਜਿਹਨੂੰ ਲੱਗਾ, ਇਹਦੀ ਸੇਵਾ ਕਰਾਂਗੇ ਜੀ, ਜਿੰਨਾ ਹੁਕਮ ਸਾਨੂੰ ਡੇਰੇ ਵੱਲੋਂ ਜੋ ਵੀ ਉਹ ਹੋਏਗਾ। ਹੋਰ ਉਹਨਾਂ ਦੇ ਹੁਕਮਾਂ ਅਨੁਸਾਰ ਜਬਰ 'ਚ ਰਹਿੰਦੇ ਆ, ਸਾਰੀ ਸਾਡੀ ਸੰਗਤ ਲੱਗੀ ਆ ਟਰੈਕਟਰਾਂ ਤੇ।
ਇਹ ਕਾਲੀ ਕੋਰੀਡੋਰ ਦੇ ਬਾਬਾ ਡੇਰਾ ਨਾਨਕ ਜਿਹੜੇ ਨੁਕਸਾਨ ਹੋਇਆ ਇਹ ਹੜ੍ਹ ਪੀੜਤਾਂ ਦਾ ਕਰਕੇ ਜੀ, ਉਹਦੇ ਬੰਨ ਧੁੱਸੀ ਦੇ ਟੁੱਟ ਗਏ ਆ ਜੀ। ਉਹ ਪੈਲੀਆਂ ਜਿਹੜੀਆਂ ਉਹ ਰੇਤਾ ਚੜ ਗਈ ਆ ਜੀ।
ਤੇ ਇਸ ਕਰਕੇ ਸਾਡੇ ਬਾਬਾ ਜੀ ਵੱਲੋਂ, ਰਾਹ ਸਵਾਮੀ ਵੱਲੋਂ ਹੀ ਵੀ ਸੇਵਾ ਕਰੋ ਜਾ ਕੇ, ਜਿੱਥੇ ਜਿੱਥੇ ਹੜ੍ਹ ਪੀੜਤਾਂ ਦਾ ਨੁਕਸਾਨ ਹੋਇਆ ਉੱਥੇ ਉੱਥੇ ਪਹੁੰਚੋ ਜੀ। ਇਹ ਫਿਰ ਸਾਨੂੰ ਜੀ ਟਰੈਕਟਰ ਟਰਾਲੀਆਂ ਦਸ ਦਿਨ ਦੀ ਸਾਡੀ ਸੇਵਾ ਹੁੰਦੀ ਆ ਜੀ, ਉਹਨਾਂ ਵੱਲੋਂ ਫਿਰ ਸਾਨੂੰ ਇਹ ਸੇਵਾ ਮਿਲੀ ਆ ਜੀ। ਕਾਫੀ ਟਰੈਕਟਰ ਲੈ ਕੇ ਜੋ ਸਾਡੇ ਜਥੇਦਾਰ ਸਾਰੇ ਇੱਥੇ ਪਹੁੰਚੇ ਆ ਜੀ। ਵੇਖੋ ਜਿੰਨੇ ਦਿਨ ਲੱਗਣਗੇ ਉਹ ਲਾਵਾਂਗੇ, ਜਿੱਥੇ ਜਿੱਥੇ ਬੰਨ ਵਾਜੂਗਾ ਜੀ।
ਪੂਰੀ ਪਲੇਨ ਕਰਕੇ ਜਾਵਾਂ।
ਤੇ ਪੂਰਾ ਵੀ ਜਿੱਥੇ ਵੀ ਇਹਨਾਂ ਦਾ ਇਲਾਕੇ ਦਾ ਜਿੱਥੇ ਜਿੱਥੇ ਵੀ ਸਾਨੂੰ ਆਖਣਗੇ ਉੱਥੇ ਉੱਥੇ ਹੀ ਟਾਈਮ ਲਾ ਕੇ ਜਿੰਨਾ ਲੱਗੇ ਓਨਾ ਲਾਵਾਂਗੇ ਜੀ।